ਗਉੜੀ ਮਹੱਲਾ ਨਾਵਾਂ। ਸਾਧੂ RAM ਸਰਨ ਬਿਸਰਾਮਾ।
ਸਤਿਗੁਰੂ ਜੀ ਸਾਧੂਆਂ ਦੁਆਰਾ ਫੇਰ ਉਪਦੇਸ਼ ਦਿੰਦੇ ਹਨ, ਹੇ ਸੰਤ ਜਨੋ, ਹੇ ਸ੍ਰੇਸ਼ਟ ਅਧਿਕਾਰੀ ਜਨੋ, ਰਾਮ ਪਰਮੇਸ਼ਰ ਦੀ ਸ਼ਰਨ ਕੀ ਵਿਸਰਾਮ ਹੈ, ਟਿਕਾ ਹੈ। ਜੇ ਕਿਸੇ ਨੂੰ ਵਿਸਰਾਮ ਪਾਉਣਾ, ਜੰਮਣ ਮਰਨ ਤੋਂ ਛੁਟਕਾਰਾ ਪਾਉਣਾ, ਸਥਿਤੀ ਪਾਉਣੀ ਹੈ, ਮਨ ਨੂੰ ਟਿਕਾਉਣਾ, ਪਰਮੇਸ਼ਰ ਦੀ ਸ਼ਰਨ ਕੀ ਵਿਸਰਾਂਤੀ ਹੋਵੇਗੀ, ਟਿਕਾ ਹੋਵੇਗਾ।
ਵੇਦ ਪੁਰਾਨ ਪੜੇ ਕੋ ਇਹ ਗੁਣ,
ਇਹ ਵੇਦਾਂ ਦਾ, ਪੁਰਾਣਾਂ ਦਾ, ਪੜ੍ਹਿਆਂ ਦਾ ਇਹ ਗੁਣ ਉਪਕਾਰ ਹੋਣਾ ਚਾਹੀਦਾ ਸਾਡੇ ਉੱਤੇ।
ਸਿਮਰੇ ਹਰ ਕੋ ਨਾਮਾ।
ਅਕਾਲ ਪੁਰਖ ਦੇ ਨਾਮ ਦਾ Simran ਕਰੇ। ਵੇਦ ਪੁਰਾਣ ਪੜ੍ਹੇ ਕੋ ਕਿਆ ਗੁਣ ਖਰਚੰਦਨ ਜਸ ਭਾਰਾ। ਜੇ ਵੇਦ ਪੜ੍ਹ ਕੇ, ਪੁਰਾਣ ਪੜ੍ਹ ਕੇ ਹੰਕਾਰ ਚੱਕੀ ਫਿਰਿਆ, ਲੋਕਾਂ ਨਾਲ ਚਰਚਾ ਕਰਕੇ ਸਿਰ ਹੀ ਭਨਾਉਂਦਾ ਫਿਰਿਆ, ਤੇ ਫੇਰ ਜਿਵੇਂ ਖੋਤੇ ਦੇ ਚੰਨਣ ਦੀਆਂ ਲੱਕੜਾਂ ਲਾਦੀਏ, ਉਹ ਜਿਵੇਂ ਭਾਰ ਹੀ ਮਰਦਾ, ਖੋਤਾ ਸੁਗੰਧੀ ਨਹੀਂ ਉਹਦੀ ਨਾਸਾਂ 'ਚ ਲੈਣ ਦੀ ਜਾਂਚ ਹੁੰਦੀ, ਉਹ ਖੋਤਾ ਭਾਰ ਨਾਲ ਹੀ ਮਰਦਾ, ਉਹ ਕੋਈ ਗਾਂਧੀ ਨਹੀਂ ਬਣ ਜਾਂਦਾ। ਇਸੇ ਪ੍ਰਕਾਰ ਵੇਦ ਪੁਰਾਣ ਪੜ੍ਹ ਕੇ ਜੇ ਪਰਮੇਸ਼ਰ ਦੀ ਭਗਤੀ ਰੂਪ ਮਹਿਕ ਨਹੀਂ ਲੈਣੀ, ਪਰਮੇਸ਼ਰ ਦੀ ਪ੍ਰੀਤ ਰੂਪ ਮਹਿਕ ਨਹੀਂ ਲੈਣੀ, ਤਾਂ ਖੋਤੇ ਤੇ ਲੱਕੜਾਂ ਦਾ ਭਾਰ ਚੱਕਣ ਵਾਂਗੂ ਵੇਦ ਸ਼ਾਸਤਰ ਦਾ ਚੰਨਣ ਦੀਆਂ ਲੱਕੜਾਂ ਅਤੇ ਇਹ ਖੋਤੇ ਦੀ ਨਿਆਈ ਹੈ, ਇਹ ਉਹਦੇ ਚੋਂ ਮਹਿਕ ਸਿਧਾਂਤ ਨਹੀਂ ਇਹ ਲੈ ਸਕਦਾ, ਇਉਂ ਖੋਤੇ ਦੇ ਉੱਤੇ ਚੰਨਣ ਦੀਆਂ ਲੱਕੜਾਂ ਲੱਗਣ ਵਾਂਗੂ ਹੈ। ਸੋ ਵੇਦ ਪੁਰਾਣ ਪੜ੍ਹੇ ਦਾ ਤਾਂ ਗੁਣ ਇਹ ਹੈ,
ਸਿਮਰੇ ਹਰ ਕੋ ਨਾਮਾ।
ਜੇ ਪਰਮੇਸ਼ਰ ਦਾ ਨਾਮ ਸਿਮਰੇ ਤਾਂ ਤਾਂ ਫਾਇਦੇਮੰਦ ਹੈ।
ਰਹਾਉ। ਲੋਭ ਮੋਹ ਮਾਇਆ ਮਮਤਾ ਫੁਨ,
ਇਹ ਲੋਭ ਕਰਦਾ ਹੈ ਜੋੜਨ ਦਾ ਅਤੇ ਮੋਹ ਕਰਦਾ ਸਰੀਰਾਂ ਦਾ, ਮਾਇਆ ਦੀ ਮੇਰ ਕਰਦਾ ਪੁਨੋ,
ਔ ਵਿਖਿਅਨ ਕੀ ਸੇਵਾ।
ਅਤੇ ਵਿਸ਼ਈ ਪੁਰਖਾਂ ਦੀ ਸੇਵਾ ਕਰਦਾ ਹੈ। ਵਿਸ਼ਿਆਂ ਕਾ ਸ਼ਬਦ ਸਪਰਸ਼ ਰੂਪ ਰਸ ਗੰਧ, ਇਹਨਾਂ ਵਿਸ਼ਿਆਂ ਦਾ ਸੇਵਨ ਕਰਦਾ ਰਹਿੰਦਾ। ਜਾਂ ਵਿਸ਼ੇ ਵਾਲੇ ਪੁਰਖ ਜਿਹੜੇ ਹੈ ਉਹਨਾਂ ਦਾ ਕੋ ਹੰਨੇ ਦੀ, ਕੋ ਬੰਨੇ ਦੀ, ਕੋ ਪਹਾੜਾਂ ਵਾਲੀ ਰੰਨੇ ਦੀ, ਢੋਲਕ ਮੱਕਾ ਸਰਵਰ ਦਾ, ਉਹਨਾਂ ਵਿਕਾਰ ਪੈਦਾ ਕਰਨ ਵਾਲਿਆਂ ਦਾ ਸੇਵਨ ਕਰਦਾ ਹੈ।
ਹਰਖ ਸੋਗ ਪਰਸੈ ਜਿਹ ਨਾਹਨ,
ਜਿਸ ਪੁਰਖ ਨੂੰ ਪਦਾਰਥ ਆਏ ਤੋਂ ਖੁਸ਼ੀ ਨਾ ਹੋਵੇ ਤੇ ਗਏ ਤੋਂ ਸੋਗ ਨਾ ਹੋਵੇ, ਆਏ ਹਰਖ ਨਾ ਗਏ ਸੋਗ, ਜਿਹਨੂੰ ਨਾ ਪਰਸੇ ਲੱਗ ਸਕੇ,
ਸੋ ਮੂਰਤ ਹੈ ਦੇਵਾ।
ਉਹ ਦੇਵ ਪਰਮੇਸ਼ਰ ਦੀ ਮੂਰਤ ਸਮਝ ਲਓ। ਪੁਰਖ ਬੰਦਾ ਨਹੀਂ ਹੈ, ਉਹ ਵਾਹਿਗੁਰੂ ਦਾ ਸਰੂਪ ਹੈ।
ਸੁਰਗ ਨਰਕ ਅੰਮ੍ਰਿਤ ਬਿਖ ਇਹ ਸਭ,
ਇਹ ਸਵਰਗ ਦੀ ਪ੍ਰਾਪਤੀ ਹੋਣੀ, ਨਰਕ ਦੀ ਪ੍ਰਾਪਤੀ ਹੋਣੀ, ਅੰਮ੍ਰਿਤ ਸੁਖ ਹੋਣਾ ਤੇ ਬਿਖ ਦੁੱਖ ਹੋਣੀ, ਦਿਓ ਤੇ ਅੰਮ੍ਰਿਤ ਦੇਵਤਿਆਂ ਦਾ ਅੰਮ੍ਰਿਤ ਤੇ ਜ਼ਹਿਰ ਆਦਿਕ।
ਇਹ ਸਭ
ਇਹ ਸਾਰੇ ਜਿੰਨੇ ਹਨ,
ਸਿਉ ਕੰਚਨ ਅਰ ਪੈਸਾ।
ਤੇ ਕੋਈ ਕੰਚਨ ਸੋਨੇ ਦਾ ਟਕਾ ਦੇਵੇ, ਪਾਉਂਡ ਦੇ ਦੇਵੇ ਤੇ ਪੈਸਾ ਤਾਂਬੇ ਦਾ ਦੇਵੇ, ਦੋਹਾਂ 'ਚ ਇੱਕੋ ਜਿਹੀ ਨਿਗਾਹ ਜਿਸਦੀ ਹੋਵੇ।
ਉਸਤਤ ਨਿੰਦਾ ਏ ਸਮ ਜਾ ਕੈ,
ਉਸ ਤੋਂ ਨਿੰਦਾ ਵੀ ਜਿਹਦੇ 'ਚ ਇੱਕੋ ਜਿਹੀ ਬਿਰਤੀ ਕੋਈ ਉਸਤਤ ਕਰੀ ਜਾਵੇ ਫੁੱਲੇ ਨਾ, ਨਿੰਦਿਆ ਸੁਣ ਕੇ ਸੁੰਗੜੇ ਨਾ, ਇੱਕੋ ਜਿਹੀ ਸਮਬਿਰਤੀ ਜਿਹਦੇ ਹੋਵੇ।
ਲੋਭ ਮੋਹ ਫੁਨ ਕੈਸਾ।
ਪਦਾਰਥਾਂ ਦਾ ਲੋਭ ਹੋ ਜੇ, ਮੋਹ ਲੋਕਾਂ ਨੂੰ ਉਹਦੇ 'ਚ ਵੀ ਉਹ ਜਿਹਾ ਰਹੇ, ਨਿਰਮੋਹ ਰਹੇ, ਲੋਭ ਤੋਂ ਰਹਿਤ ਰਹੇ।
ਦੁਖ ਸੁਖ ਏ ਬਾਧੇ ਜਿਹ ਨਾਹਨ,
ਦੁੱਖ ਵਿੱਚ ਜਿਹਦਾ ਚਿੱਤ ਨਾ ਵੱਜੇ, ਸੁੱਖ ਵਿੱਚ ਜਿਹਦਾ ਚਿੱਤ ਨਾ ਵੱਜੇ, ਇੱਕ ਰਸ ਰਹੇ ਜਿਨ੍ਹਾਂ ਦਾ ਚਿੱਤ,
ਤੇ ਤੁਮ ਜਾਣੋ ਗਿਆਨੀ।
ਉਹਦਾ ਨਾਮ ਬ੍ਰਹਮ ਗਿਆਨੀ ਹੈ। ਐਵੇਂ ਨਾਮ ਰਖਾ ਲਈਦਾ ਹੈ। ਜਿਸ ਵੇਲੇ ਜੱਥਿਆਂ 'ਚ ਜੈਤੋ ਜੱਥੇ ਜਾਂਦੇ ਹੁੰਦੇ ਸੀ, ਉਸ ਵੇਲੇ ਜਿਹੜਾ ਬਾਈ ਦਾਲ ਪੀ ਜੇ, ਜਿਹੜਾ ਲੀੜੇ ਚੱਕ ਲਏ, ਉਹਦਾ ਨਾਮ ਗਿਆਨੀ ਰੱਖ ਲੈਂਦੇ ਸੀ। ਕਹਿੰਦੇ ਹੁੰਦੇ ਸੀ, ਕਵਿਤਾ ਬਣਾਈ ਸੀ, ਕਹਿੰਦੇ ਚੱਕੀਏ ਇੱਟ ਤੇ ਨਿਕਲੇ 100 ਗਿਆਨੀ, ਫਿਰ ਇਹ ਗਿਆਨ ਧਾੜ ਤੋਂ ਧਾੜ ਗਿਆਨੀਆਂ ਦੀ ਇਹੀ ਜਿਹੀ ਹਾਲਤ ਬਣੀ ਹੋਈ ਸੀ। ਮਹਾਰਾਜ ਕਹਿੰਦੇ ਗਿਆਨਵਾਨ ਉਹ ਹੈ ਜਿਹੜਾ ਦੁੰਦਵਾ ਇੱਕੋ ਜਿਹਾ ਰਹੇ, ਉਹਨੂੰ ਗਿਆਨੀ ਸਮਝੋ।
ਨਾਨਕ ਮੁਕਤ ਤਾਹਿ ਤੁਮ ਮਾਨੋ,
ਸਤਿਗੁਰੂ ਜੀ ਕਹਿੰਦੇ ਉਸ ਪੁਰਖ ਨੂੰ ਤੁਸੀਂ ਭਾਈ ਮੁਕਤ ਮੰਨਣਾ ਕਰੋ ਜਿਹੜਾ ਇਸ ਵਿਧੀ ਦਾ ਜੁਗਤੀ ਵਾਲਾ ਪ੍ਰਾਣੀ ਪੁਰਖ ਹੈ, ਉਹ ਹੀ ਮੁਕਤ ਹੈ ਤੇ ਉਹ ਬ੍ਰਹਮ ਗਿਆਨੀ ਹੈ।
ਇਹ ਬਿਧ ਕੋ ਜੋ ਪ੍ਰਾਨੀ। ਗਉੜੀ ਮਹੱਲਾ ਨਾਵਾ। ਮਨ ਰੇ ਕਹਾਂ ਭਇਓ ਤੈਂ ਬੌਰਾ,
ਮਨ ਦੁਆਰਾ ਸਿੱਖਿਆ ਗੁਰੂ ਸਾਹਿਬ ਸਰਵੋਤਮ ਸਤਿਗੁਰੂ ਜੀ ਉਪਦੇਸ਼ ਦਿੰਦੇ ਹੋਏ ਫਰਮਾਉਂਦੇ ਹਨ,
ਮਨ ਰੇ ਕਹਾਂ ਭਇਓ ਤੈ ਬੌਰਾ।
ਹੇ ਮੇਰੇ ਮਨਾ, ਤੂੰ ਕਿਸ ਵਾਸਤੇ ਬੌਰਾ ਕਮਲਾ ਹੋ ਗਿਆ ਹੈ?
ਅਹਨਿਸ ਔਧ ਘਟੈ ਨਹੀਂ ਜਾਣੈ,
ਦੇਖ ਤੇਰੀ ਰਾਤ ਦਿਨ ਜਿਹੜੇ ਗੁਜ਼ਰਦੇ ਉਮਰ ਘਟਦੀ ਜਾਂਦੀ ਹੈ, ਤੂੰ ਜਾਣਦਾ ਨਹੀਂ, ਪਰਵਾਹ ਨਹੀਂ ਕਰਦਾ ਹੈ।
ਭਇਓ ਲੋਭ ਸੰਗ ਹੌਰਾ।
ਲੋਭ ਦੇ ਨਾਲ ਤੂੰ ਹਲਕਾ ਹੋ ਗਿਆ ਹੈ, ਬਹੁਤਾ ਹੌਲਾ ਹੋ ਗਿਆ ਹੈ। ਜਿਹੜਾ ਆਦਮੀ ਸਾਧ ਸੰਗਤ ਦੀ ਹੋਛਾ ਹੋਵੇ ਉਹਨੂੰ ਹੌਲਾ ਕਹੀਦਾ ਹੈ।
ਰਹਾਉ ਜੋ ਤਨ ਤੈ ਆਪਨੋ ਕਰ ਮਾਨਿਓ,
ਜਿਹੜਾ ਸਰੀਰ ਤਾਂ ਆਪਦਾ ਕਰਕੇ ਮੰਨਿਆ ਹੈ
ਅਰ ਸੁੰਦਰ ਗ੍ਰਹਿ ਨਾਰੀ।
ਅਤੇ ਸੁੰਦਰ ਆਪਦੇ ਘਰ ਦੀ ਇਸਤਰੀ ਆਪਣੀ ਮੰਨੀ ਹੈ, ਘਰ ਚੰਗੇ ਮੰਨੇ ਹੈ, ਇਸਤਰੀਆਂ ਮੰਨੀਆਂ ਹਨ।
ਇਨ ਮੈਂ ਕਛ ਤੇਰੋ ਰੇ ਨਾਹਨ।
ਅਰੇ ਭਾਈ, ਇਹਨਾਂ 'ਚ ਤੇਰਾ ਕੋਈ ਪਦਾਰਥ ਨਹੀਂ ਹੈ, ਤਾਂ ਪਰਾਲਬਧ ਨਾਲ ਸਾਰੇ ਇਕੱਠੇ ਹੋਏ ਹਨ।
ਦੇਖੋ ਸੋਚ ਵਿਚਾਰੀ,
ਦੇਖ ਲੈ ਤੂੰ ਆਪਣੇ ਆਪ ਨੂੰ ਸੋਚ ਪਵਿੱਤਰ ਵਿਚਾਰ ਦੁਆਰਾ, ਮੂਰਖਤਾਈ ਦੀ ਵਿਚਾਰ ਨੂੰ ਛੱਡ ਦੇ। ਦੇਖੋ ਸੋਚ ਸੋਚ ਕੇ ਵੇਦਾਂ ਸ਼ਾਸਤਰਾਂ ਨੂੰ ਵਿਚਾਰ ਕੇ ਆਪਣੇ ਅਨੁਭਵ ਦੁਆਰਾ ਵੇਖ ਲੈ, ਵੇਖੋ ਸੋਚ ਵਿਚਾਰੀ, ਵੇਖ ਲੈ ਵਿਚਾਰਨੇ ਯੋਗ ਜਿਹੜੀ ਵਿਚਾਰ ਹੈ, ਇਸ ਨੂੰ ਵਿਚਾਰ ਲੈ।
ਰਤਨ ਜਨਮ ਆਪਣੋ ਤੈਂ ਹਾਰਿਓ।
ਇਹ ਰਤਨ ਵਰਗਾ ਅਮੋਲਕ ਜਨਮ ਤੈਨੂੰ ਪ੍ਰਾਪਤ ਹੋਇਆ ਸੀ, ਇਸ ਨੂੰ ਤੈਂ ਆਪਣੇ ਨੂੰ ਵਿਸ਼ਿਆਂ ਦੀ ਸੰਗਤ ਕਰਕੇ ਹਾਰਤਾ ਹੈ।
ਗੋਬਿੰਦ ਗਤ ਨਹੀਂ ਜਾਣੀ,
ਗੋਬਿੰਦ ਪਰਮੇਸ਼ਰ ਦੀ ਭਗਤੀ ਦੀ ਗਤੀ ਪ੍ਰਾਪਤੀ, ਗੋਬਿੰਦ ਦੀ ਗਤ ਰੀਤੀ ਮਰਜ਼ਾਦਾ ਪ੍ਰਾਪਤੀ ਦੀ, ਗੋਬਿੰਦ ਦੇ ਵਿੱਚ ਮਿਲ ਕੇ ਗਤ ਪ੍ਰਾਪਤ ਹੋਣ ਦੀ ਰੀਤੀ ਨਹੀਂ ਤੈਂ ਜਾਣੀ।
ਨਿਮਖ ਨਾ ਲੀਨ ਭਇਓ ਚਰਨਨ ਸਿਉ।
ਗੋਬਿੰਦ ਦੀ ਗਤੀ ਪ੍ਰਾਪਤੀ ਤਾਂ ਹੀ ਹੁੰਦੀ ਨਾ ਜੇ ਮਹਾਰਾਜ ਦੇ ਚਰਨਾਂ 'ਚ ਮਹਾਰਾਜ ਨੇ ਕਿਹਾ ਕਿਨਕਾ ਇੱਕ ਜੀਵ ਵਸਾਵੈ ਤਾਂ ਕੀ ਮਹਿਮਾ ਗਨੇ ਮੇ ਆਵੈ, ਏਕ ਚਿਤ ਮੇ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਜੋ ਕਲ ਕੋ ਇੱਕ ਵਾਰ ਤੇ ਹੈ ਤਾਂ ਕਿ ਕਾਲ ਨਿਕਦੀਆਂ ਇੱਕ ਵਾਰੀ ਹੈ ਮਨੁੱਖਾ ਜਨਮ ਦੀ, ਜਿਹੜੇ ਕਲਯੁਗ 'ਚ ਇੱਕ ਵਾਰੀ 'ਚ ਧਿਆ ਲੈਣਗੇ ਉਹਨਾਂ ਦੇ ਕਾਲ ਨੇੜੇ ਨਹੀਂ ਆਵੇਗਾ। ਤੂੰ ਹੇ ਪੁਰਖੋ,
ਨਿਮਖ ਨਾ ਲੀਨ ਭਇਓ ਚਰਨਨ ਸਿਉ,
ਸੱਚੇ ਪਾਤਸ਼ਾਹ ਦੇ ਚਰਨਾਂ ਨਾਲ ਅੱਖ ਦੇ ਖੋਲਣ ਵਿੱਚ ਜਿੰਨਾ ਚਿਰ ਵੀ ਲੀਨ ਨਹੀਂ ਹੋਇਆ, ਮਸਤ ਨਹੀਂ ਹੋਇਆ, ਮਿਲਿਆ ਨਹੀਂ।
ਬਿਰਥਾ ਔਧ ਸਿਰਾਨੀ।
ਇਹ ਤਾਂ ਜਿਹੜੀ ਉਮਰ ਸੀ ਸਾਰੀ ਵਿਅਰਥੀ ਸਰਾਨੀ ਬਤੀਤ ਕਰ ਦਿੱਤੀ, ਗੁਜ਼ਾਰ ਦਿੱਤੀ ਹੈ।
ਕਹਿ ਨਾਨਕ ਸੋਈ ਨਰ ਸੁਖੀਆ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਸੁਖੀ ਉਹ ਪੁਰਖ ਹੈ ਸੰਸਾਰ ਵਿੱਚ। ਇਹ ਕਹਿ ਨਾਨਕ ਨੂੰ ਕੀ ਹੈ ਜੀ ਇੱਥੇ ਕੋਈ ਨਰ ਸੁਖੀ ਹੈ, ਔਂਕੜ ਹੈਗਾ ਛਾਪੇ।
ਕਹੋ ਨਾਨਕ ਸੋਈ ਨਰ ਸੁਖੀਆ।
ਸਤਿਗੁਰੂ ਨਾਨਕ ਇੱਥੇ ਲੱਗਿਆ ਨਹੀਂ ਹੈ। ਇੱਕ ਹੈ ਕਿਸੇ ਨੇ ਗੁਲਾਈਆਂ ਐਵੇਂ ਲਾਤੀਆਂ ਆਪਦੀ ਵੱਲੋਂ ਪਿਲਸਣ ਨਾਲ।
ਕਹੋ ਨਾਨਕ ਸੋਈ ਨਰ ਸੁਖੀਆ।
ਕਈਆਂ 'ਚ ਮੁਕਤੇ ਹੁੰਦੇ, ਕਹਿ ਨਾਨਕ ਹੁੰਦਾ, ਤੁਹਾਡੇ ਇੱਥੇ ਔਂਕੜ ਹੈਗਾ। ਠੀਕ ਹੈ।
ਕਹੋ ਨਾਨਕ ਸੋਈ ਨਰ ਸੁਖੀਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹ ਪੁਰਖ ਸੁਖੀ ਹੈ ਜੋ ਰਾਮ ਦੇ ਨਾਮ ਨੂੰ ਜਪਦਾ, ਗੁਣਾਂ ਨੂੰ ਗਾਉਂਦਾ ਹੈ, Kirtan ਕਰਦਾ ਹੈ।
RAM ਨਾਮ ਗੁਣ ਗਾਵੈ, ਔਰ ਸਗਲ ਜਗ ਮਾਇਆ ਮੋਹਿਆ।
ਹੋਰ ਤਾਂ ਭਾਈ ਸਾਰਾ ਸੰਸਾਰ ਮਾਇਆ ਨੇ ਮੋਹ ਲਿਆ ਹੈ।
ਨਿਰਭੈ ਪਦ ਨਹੀਂ ਪਾਵੈ।
ਉਹ ਨਿਰਭੈ ਪਦਵੀ ਜਿਹੜੀ ਅਵਿਨਾਸੀ ਅਕਾਲ ਪੁਰਖ ਦੀ, ਜਿੱਥੇ ਕਾਲ ਦਾ ਭੈ ਨਹੀਂ, ਉਸ ਪਦਵੀ ਨੂੰ ਨਹੀਂ ਪਾ ਸਕਦਾ ਹੈ।
ਗਉੜੀ ਮਹੱਲਾ ਨਾਵਾਂ। ਨਰ ਅਚੇਤ ਪਾਪ ਤੇ ਡਰ ਰੇ।
ਸਤਿਗੁਰੂ ਮਹਾਰਾਜ ਸਾਹਿਬ ਪਰਮ ਕਿਰਪਾਲੂ ਜੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਫਰਮਾਉਂਦੇ ਹਨ, ਹੇ ਜੀਵ, ਨੌਵਾਂ ਸ਼ਬਦ ਉਚਾਰਦੇ ਹੈ। ਪਹਿਲੇ ਦਿਨ ਨੌਵੇਂ ਸਰੂਪ ਦੇ ਗੱਦੀ ਤੇ ਬੈਠ ਕੇ ਨੌ ਹੀ ਸ਼ਬਦ ਉਚਾਰੇ ਹਨ ਗਉੜੀ ਵਿੱਚ। ਆਪ ਕਹਿੰਦੇ ਨਰ ਹੇ ਪੁਰਖ, ਅਚੇਤ ਹੇ ਭੁੱਲੇ ਹੋਏ, ਵਾਹਿਗੁਰੂ ਦੇ ਚੇਤਨ ਤੋਂ ਰਹਿਤ ਹੋਏ ਹੋਏ,
ਪਾਪ ਤੇ ਡਰ ਰੇ।
ਇਹ ਪਾਪ ਤੋਂ ਭੈ ਕਰ। ਜਿਹੜਾ ਵਾਹਿਗੁਰੂ ਨੂੰ ਵਿਸਾਰਨਾ ਹੈ ਨਾ, ਇਹ ਬੜਾ ਭਾਰੀ ਪਾਪ ਹੈ। ਭਾਵੇਂ ਹੋਰ ਵੀ ਪਾਪ ਵੱਡੇ ਵੱਡੇ ਹਨ, ਜਿਹੜਾ ਪਰਮੇਸ਼ਰ ਨੂੰ ਚੇਤਨ ਤੋਂ ਰਹਿਤ ਹੋਣਾ ਹੈ, ਇਹ ਵੀ ਪਾਪ ਹੈ।
ਇਹ ਵੱਡਾ ਪਾਪ ਹੈ ਜਿਹੜਾ ਪਰਮੇਸ਼ਰ ਦਾ Simran ਨਹੀਂ ਕਰਨਾ, ਉਸ ਉਪਕਾਰੀ ਦੇ ਉਪਕਾਰ ਭੁਲਾ ਦੇਣੇ ਹੈ। ਅਚੇਤ ਜਿਹੜਾ ਪਰਮੇਸ਼ਰ ਨੂੰ ਭੁਲਾਈ ਰੱਖਣਾ ਹੈ, ਹੇ ਪੁਰਖ ਇਹਨਾਂ ਪਾਪਾਂ ਤੋਂ ਭੈ ਕਰ, ਡਰ, ਇਹ ਬੜੇ ਭਾਰੀ ਪਾਪ ਹੈ।
ਦੀਨ ਦਇਆਲ ਸਗਲ ਭੈ ਭੰਜਨ।
ਇਹ ਅਚੇਤ ਭੁੱਲੇ ਹੋਏ ਜੀਵ ਪਾਪਾਂ ਤੋਂ ਭੈ ਕਰ, ਡਰਨਾ ਕਰ।
ਦੀਨ ਦਇਆਲ ਸਗਲ ਭੈ ਭੰਜਨ।
ਜੋ ਗਰੀਬਾਂ ਤੇ ਦਇਆ ਕਰਨ ਵਾਲਾ ਹੈ, ਸਾਰੇ ਜੰਮਣ ਮਰਨ ਦੇ ਭੈਆਂ ਨੂੰ ਭੰਨਣ ਵਾਲਾ ਹੈ।
ਸਰਨ ਤਾਹਿ ਤੁਮ ਪਰ ਰੇ।
ਅਰੇ ਭਾਈ, ਉਸ ਵਾਹਿਗੁਰੂ ਨੂੰ ਸ਼ਰਨ ਪੈਣਾ ਕਰ,
ਰਹਾਉ। ਵੇਦ ਪੁਰਾਨ ਜਾਸ ਗੁਣ ਗਾਵਤ।
ਜਿਹਦੇ ਚਾਰੇ ਵੇਦ ਅਤੇ ਬੰਦੀ ਜਨ ਬਣ ਬਣ ਕੇ 18 ਪੁਰਾਣ ਵਿਆਸ ਰਿਖੀ ਦੇ ਜਿਸ ਵਾਹਿਗੁਰੂ ਦੇ ਗੁਣਾਂ ਨੂੰ ਗਾਉਂਦੇ ਹਨ,
ਤਾ ਕੋ ਨਾਮ ਹੀਏ ਹੀਐ ਮੋਹ ਧਰ ਰੇ।
ਉਸ ਪਰਮੇਸ਼ਰ ਦਾ ਨਾਮ ਰੇ ਭਾਈ ਹਿਰਦੇ 'ਚ ਵਸਾ, ਧਾਰਨਾ ਕਰ, ਭੁਲਾ ਨਾ ਕਦੇ।
ਪਾਵਨ ਨਾਮ ਜਗਤ ਮੈਂ ਹਰ ਕੋ।
ਇਹ ਪਵਿੱਤਰ ਨਾਮ ਹੈ ਹਰੀ ਅਕਾਲ ਪੁਰਖ ਦਾ ਸੰਸਾਰ ਵਿੱਚ।
ਸਿਮਰ ਸਿਮਰ ਕਸਮਲ ਸਭ ਹਰ ਰੇ।
ਇਹ ਭਾਈ ਸਾਰਿਆਂ ਪਾਪਾਂ ਨੂੰ Simran ਕਰਕੇ, ਸਿਮਰਨੇ ਯੋਗ ਦੇ Simran ਨੂੰ, ਸਾਰਿਆਂ ਪਾਪਾਂ ਨੂੰ ਕਸਮਲ ਕਸਮਲ ਜਿਹੜੇ ਕਸ਼ਟ ਦੇਣ ਵਾਲੇ ਮੈਲ ਰੂਪ ਪਾਪ ਹੈ, ਉਹਨਾਂ ਸਾਰਿਆਂ ਨੂੰ ਹਰ ਵੇ ਮੇਟ ਲੈ।
ਮਾਨਸ ਦੇਹ ਬਹੁਰ ਨਹਿ ਪਾਵੈ।
ਇਹ ਮਨੁੱਖਾ ਦੇ ਤੈਨੂੰ ਨਹੀਂ ਫੇਰ ਮੁੜ ਕੇ ਮਿਲਣੀ, ਜੇ ਕਹੇ ਕਿ ਮੈਨੂੰ ਫੇਰ ਮਨੁੱਖਾ ਦੇਹ ਮਿਲ ਜਾਏਗੀ।
ਕਛੂ ਉਪਾਉ ਮੁਕਤ ਕਾ ਕਰ ਰੇ।
ਆਪ ਦੇ ਮੁਕਤ ਹੋਣ ਦਾ ਪਈ ਉਪਾਅ ਕਰ ਲੈ, ਚੌਹਾਂ ਯੁੱਗਾਂ 'ਚ ਫਿਰਦੇ ਫਿਰਦੇ ਨੂੰ ਮਨੁੱਖਾ ਦੇਹ ਮਿਲੀ ਹੈ।
ਨਾਨਕ ਕਹਿਤ ਗਾਏ ਕਰਨਾ ਮੈਂ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ, ਕਰੁਣਾ ਮੈਂ ਕਿਰਪਾਲੂ ਸਰੂਪ ਵਾਹਿਗੁਰੂ ਹੈ, ਉਹਨੂੰ ਗਾਉਣਾ ਕਰ।
ਭਵ ਸਾਗਰ ਕੈ ਪਾਰ ਉਤਰ ਰੇ।
ਇਉਂ ਜੇ ਗਾਵੇਂਗਾ ਕਰੁਣਾ ਮੈਂ ਕਿਰਪਾਲੂ ਸਰੂਪ ਜੋ ਹੈ, ਕਰ ਨਾਮੈ ਭਾਰਨੀ ਕਰਨਾ, ਕਰਨਾ ਮੈਂ ਰਾਰੇ ਨੂੰ ਔਂਕੜ ਹੈ, ਇਸ ਕਰਕੇ ਕਰਨਾ ਸ਼ਬਦ ਹੈ। ਕਰਨਾ ਮੈਂ ਕਿਰਪਾਲੂ ਸਰੂਪ ਜੋ ਪਰਮੇਸ਼ਰ ਹੈ, ਉਹਨੂੰ ਗਾਉਣਾ ਕਰ।
ਭਵ ਸਾਗਰ ਕੈ ਪਾਰ ਉਤਰ ਰੇ।
ਇਹ ਸੰਸਾਰ ਸਮੁੰਦਰ ਦੇ ਰੇ ਭਾਈ ਇਸ ਪ੍ਰਕਾਰ ਪਾਰ ਉਤਰ ਜਾ, ਸੰਸਾਰ ਤੋਂ ਪਾਰ ਹੋ ਜਾਏਗਾ। ਇਹ 9 ਸ਼ਬਦ ਗੁਰੂ ਸਾਹਿਬ ਜੀ ਨੇ ਉਚਾਰਨ ਕੀਤੇ ਹਨ।